ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਜੀ ਪਾਪਾ ਜੀ ਨੂੰ ਮਤਲਬ ਬੱਸ ਸਟੈਂਡ ਤੇ ਚੜ੍ਹਾਉਣ, ਕਿਉਂਕਿ ਪਾਪਾ ਜੀ ਦੀ ਛੁੱਟੀ ਹੋ ਗਈ ਆ ਖਤਮ। ਤੇ ਮੀਂਹ ਕਾਫੀ ਹੋਣ ਡਿਆ ਹੈ ਤੇ ਹੁਣ ਆਪਾਂ ਗੱਡੀ ਤੇ ਜਾਵਾਂਗੇ। ਤੇ ਆਓ ਹੁਣ ਚੱਲਦੇ ਆਂ।
ਤੇ ਆਹ ਤੁਸੀਂ ਦੇਖ ਸਕਦੇ ਹੋ, ਬਾਰਿਸ਼ ਆ ਰਹੀ ਹੈ ਕਾਫੀ, ਸਵੇਰੇ ਵੀ ਕਾਫੀ ਆਈ ਸੀ ਤੇ ਹੁਣ ਵੀ ਆ ਰਹੀ ਹੈ। ਤੇ ਹੁਣ ਪੈਕਿੰਗ ਤੇ ਪਾਪਾ ਜੀ ਨੇ ਕਰ ਲਈ ਆ ਤੇ ਹੁਣ ਚੱਲਦੇ ਆ ਆਪਾਂ ਪਾਪਾ ਜੀ ਨੂੰ ਛੱਡਣ। ਤੇ ਆਹ ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਜਾ ਰਹੇ ਹਾਂ। ਮੈਂ ਤੇ ਉੱਠਿਆ ਸੀ, ਪਰਨਾ ਪੁਰਨਾ ਬੰਨ੍ਹਿਆ, ਮੂੰਹ ਹੱਥ ਧੋ ਕੇ ਤੇ ਚਾਹ ਪੀ ਕੇ ਮੈਂ ਤੇ ਆ ਗਿਆ ਨਾਲੇ। ਤੇ ਹੁਣ ਆਪਾਂ ਜਾ ਰਹੇ ਹਾਂ, ਪਾਪਾ ਜੀ ਡਰਾਈਵਿੰਗ ਕਰ ਰਹੇ ਨੇ। ਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਬਜਰੀ ਪਈ ਹੋਈ, ਮਿੱਟੀ ਵਗੈਰਾ ਪੈ ਗਈ ਤੇ ਅੱਗੇ ਉਹ ਸੜਕ ਬਣ ਚੁੱਕੀ ਹੈ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਤੇ ਆਹ ਤੁਸੀਂ ਦੇਖ ਸਕਦੇ ਹੋ ਬਜਰੀ ਪਈ ਹੋਈ ਹੈ। ਤੇ ਆਹ ਦੇਖੋ ਜੀ, ਆਹ ਸੜਕ ਕਿੱਥੇ ਸਾਫ਼ ਹੋ ਗਈ, ਇੱਥੇ ਬਣ ਚੁੱਕੀ ਸਰਫ ਆ ਕੇ ਪੈਟਰੋਲ ਪੰਪ ਤੋਂ ਅੱਗੇ ਅੱਗੇ ਤੱਕ। ਜਿਹੜਾ ਪੁਰਾਣਾ ਪੈਟਰੋਲ ਪੰਪ ਸੀ, ਉਹ ਤੋਂ ਅੱਗੇ ਸੜਕ ਬਣ ਚੁੱਕੀ ਪੂਰੀ, ਦੇਖ ਸਕਦੇ ਹੋ। ਤੇ ਆਹ ਦੇਖੋ ਪਾਪਾ ਜੀ ਹੁਣ ਮੀਂਹ 'ਚ ਜਾਣ ਡੇ, ਭੱਜੇ ਭੱਜੇ, ਬੱਸ ਰਕਾਈ ਸੀ। ਤੇ ਹੁਣ ਫਿਰ ਸਿੱਧਾ ਹੀ ਆ ਮੰਮਾ ਜੀ ਡਰਾਈਵਿੰਗ ਕਰਨ ਡੇ ਸੀ। ਉਹ ਝੂਮਰ ਜਿਹਾ ਬੜਾ ਅੱਗੇ ਆਉਣ ਡਿਆ ਸੀ, ਬੁੱਟਰ ਸਾਹਿਬ ਜਿੱਥੇ ਲਿਖਿਆ। ਪਿੱਛੋਂ ਇੰਨੀ ਅਜੇ ਨਹੀਂ ਸਾਫ਼, ਪਿੱਛੋਂ ਮਤਲਬ ਖੱਡੇ ਖੁੱਡੇ ਹੈਗੇ, ਅੱਗੇ ਇਹਨਾਂ ਨੇ ਬਣਾ ਤੀ ਆ। ਆਹ ਤੁਸੀਂ ਦੇਖ ਸਕਦੇ ਹੋ, ਮੰਮਾ ਜੀ ਡਰਾਈਵਿੰਗ ਕਰ ਰਹੇ ਨੇ। ਇੱਥੋਂ ਸੜਕ ਸਾਫ਼ ਹੋ ਗਈ ਆ ਕੇ। ਦੇਖ ਸਕਦੇ ਹੋ, ਇੱਥੋਂ ਵਾਹਵਾ ਸਾਫ਼ ਸੜਕ, ਆਰਾਮ ਨਾਲ ਗੱਡੀ ਤੁਰੀ ਜਾਂਦੀ ਹੈ। ਹੁਣ ਆਪਾਂ ਪਿੰਡ 'ਚ ਆ ਚੁੱਕੇ, ਪਿੰਡ 'ਚ ਵੀ ਸੜਕ ਸਾਫ਼ ਹੀ ਹੈ ਕਾਫੀ। ਆਹ ਦੇਖ ਸਕਦੇ ਹੋ ਗੇਟ ਪਿੰਡ ਦਾ। ਪਿੰਡ ਦਾ ਗੇਟ ਆ ਚੁੱਕਾ ਹੈ। ਮੰਮਾ ਜੀ ਦੀ ਡਰਾਈਵਿੰਗ ਚੈੱਕ ਕਰੋ। ਚਲੋ, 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 ਹੁਣ ਆਪਾਂ ਆਹ ਦੇਖੋ ਪਿੰਡ 'ਚ ਆਪਾਂ ਐਂਟਰ ਹੋ ਚੁੱਕੇ ਹਾਂ, ਦੁਕਾਨਾਂ ਦੁਕੂਨਾਂ ਆ ਗਈਆਂ ਨੇ। ਅੱਜ ਸੀ ਐਤਵਾਰ ਤੇ ਦੁਕਾਨਾਂ ਕਾਫੀ ਬੰਦ ਸੀ। ਹੁਣ ਆਪਾਂ ਪਹੁੰਚਣ ਵਾਲੇ ਬਸ। ਇੱਥੋਂ ਪਤਾ ਨਹੀਂ ਹੁਣ ਪਿੰਡ 'ਚੋਂ ਸੜਕ ਬਣਦੀ ਹੈ ਕਿ ਨਹੀਂ, ਵੈਸੇ ਤੇ ਖੱਡੇ ਵਗੈਰਾ ਤੇ ਹੈਗੇ ਆ, ਠੀਕ ਠਾਕ ਹੈ ਸੜਕ, ਪਰ ਬਣਨੀ ਚਾਹੀਦੀ ਆ। ਦੇਖੋ ਇੱਥੋਂ ਕਿੰਨੇ ਖੱਡੇ ਇੱਥੇ ਵੀ।
ਹੁਣ ਬਸ ਆਹ ਦੋ ਕੁ ਮੋੜ ਤੇ ਆ ਗਿਆ ਘਰ। ਲਓ ਜੀ, ਤੇ ਹੁਣ ਆਪਾਂ ਘਰ ਪਹੁੰਚਣ ਵਾਲੇ। ਮੈਂ ਤੇ ਪਹਿਲਾਂ ਘਰ ਜਾ ਕੇ ਖਾਣੀ ਰੋਟੀ, ਕਿਉਂ ਮੈਨੂੰ ਲੱਗੀ ਭੁੱਖ, ਮੈਂ ਚਾਹ ਪੀ ਕੇ ਚਲ ਗਿਆ ਸੀ। ਮੋੜ ਤੋਂ ਆਰਾਮ ਨਾਲ ਮੁੜੀਏ। ਇਹ ਆਹ ਲਓ ਜੀ, ਉਹ ਆ ਗਿਆ ਸਾਡਾ ਘਰ। ਇੰਡੀਕੇਟਰ ਦੇ ਕੇ ਕਰ ਲਈ ਸਾਈਡ ਨੂੰ। ਤੇ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ।
ਲਓ ਜੀ, ਤੇ ਹੁਣ ਆਪਾਂ ਛੱਡ ਕੇ ਪਾਪਾ ਜੀ ਨੂੰ ਆ ਚੁੱਕੇ ਬੱਸ ਤੇ ਚੜ੍ਹਾ ਕੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਮੀਂਹ ਕਾਫੀ ਪੈ ਰਿਹਾ ਹੈ। ਤੇ ਜਦੋਂ ਪਾਪਾ ਆਪਾਂ ਸ਼ਹਿਰ ਪਹੁੰਚੇ, ਬੱਸ ਆਉਣ ਡਈ ਸੀ, ਪਾਪਾ ਨੇ ਹੱਥ ਦਿੱਤਾ, ਉਹ ਵੀ ਕਾਹਲੀ ਕਾਹਲੀ ਚਲੇ ਗਏ। ਤੇ ਫਿਰ ਆਉਂਦਿਆਂ ਮੰਮਾ ਜੀ ਨੇ ਡਰਾਈਵਿੰਗ ਕੀਤੀ ਤੇ ਗੱਡੀ ਹੁਣ ਬਾਹਰੇ ਲਾਤੀ, ਉੱਤੇ ਆਪਾਂ ਨੇ ਨਹੀਂ ਚੜ੍ਹਾਈ, ਬਾਹਰੇ ਲਾਈ ਇੱਧਰੋਂ ਜੇ ਲੱਭੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਮੰਮਾ ਜੀ ਨੇ ਗੱਡੀ ਉੱਥੇ ਲਾ ਦਿੱਤੀ ਹੈ ਬੈਕ ਕਰਕੇ। ਹਾਂਜੀ, ਤੇ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਸੀ, ਜਿਨ੍ਹਾਂ ਜਿਨ੍ਹਾਂ ਨੇ ਮੇਰਾ ਵਲੌਗ ਵੇਖਿਆ ਹੋਇਆ ਗੁਰਦੁਆਰਾ ਸਾਹਿਬ ਜੀ ਵਾਲਾ, ਵੀ ਉੱਥੇ ਰੈਨੋਵੇਸ਼ਨ ਦਾ ਕੰਮ ਚੱਲਣ ਡਿਆ ਸੀ। ਤੇ ਅੱਜ ਜੀ ਗੁਰਦੁਆਰਾ ਸਾਹਿਬ ਜੀ ਦਾ ਉਦਘਾਟਨ, ਉੱਥੇ ਕੰਮ ਸੰਪੂਰਨ ਹੋ ਚੁੱਕਿਆ ਸਾਰਾ। ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਣਾ ਅੱਜ ਉੱਥੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਉਹ ਕੱਲ੍ਹ ਜਾਂ ਫਿਰ ਪਰਸੋਂ ਵਲੌਗ ਪਾ ਦਾਂਗੇ ਆਪਾਂ। ਤੇ ਬਸ ਇੰਨਾ ਹੀ। ਲਓ ਜੀ, ਤੇ ਹੁਣ ਅਸੀਂ ਘਰ ਪਹੁੰਚ ਚੁੱਕੇ ਆਂ। ਤੇ ਭੁੱਖ ਤੇ ਬੜੀ ਲੱਗੀ ਸੀ, ਪਰ ਆਹ ਦੇਖੋ, ਨਾਨੀ ਜੀ ਨੇ ਬਣਾ ਤੀ ਚਾਹ ਤੇ ਰੋਟੀ ਆਪਾਂ ਖਾਣੇ ਬਾਅਦ ਚੋਂ, ਪਹਿਲਾਂ ਚਾਹ ਪੀਨੇ ਆਂ। ਤੇ ਜਿਵੇਂ ਕਿ ਤੁਸੀਂ ਦੇਖਿਆ, ਪਾਪਾ ਜੀ ਹੁਣ ਚਲੇ ਗਏ ਨੇ ਤੇ ਆਪਾਂ ਸਾਰੇ ਹੋਏ ਬੈਠੇ ਸੀ ਸਾਈਡ ਤੇ, ਨਾਨੀ ਨੇ ਚਾਹ ਬਣਾ ਕੇ ਲਿਆਂਦੀ ਹੈ ਤੇ ਹੁਣ ਪੀਨੇ ਆਂ। ਤੇ ਜਿਵੇਂ ਕਿ ਤੁਸੀਂ ਦੇਖਿਆ, ਬਾਹਰ ਆ ਰਹੀ ਹੈ ਬਾਰਿਸ਼, ਤੇ ਫਿਰ ਆਪਾਂ ਗੱਡੀ ਵਾਸ਼ ਕਰਾਉਣ ਵੀ ਜਾਵਾਂਗੇ। ਉਸ ਦੇ ਨਾਲ ਨਾਲ ਕੱਲ੍ਹ ਮੈਂ ਸਕੂਲੇ ਵੀ ਗਿਆ ਸੀ ਤੇ ਟਿਊਸ਼ਨ ਤੇ ਮੈਂ ਨਹੀਂ ਸੀ ਗਿਆ, ਉੱਥੇ ਛੁੱਟੀ ਕਰ ਲਈ ਸੀ ਦੋਵਾਂ ਟਿਊਸ਼ਨਾਂ ਤੋਂ। ਉਹ ਇਸ ਕਰਕੇ ਕੀਤੀ ਸੀ ਕਿ ਉਹ ਵੀ ਪਾਪਾ ਜੀ ਆਏ ਸੀ ਛੁੱਟੀ ਤੇ ਆਪਾਂ ਜਾਣਾ ਸੀ ਮਤਲਬ ਮੇਰੀ ਭੂਆ ਜੀ ਕੋਲ, ਤੇ ਉਹ ਵੀ ਆਪਾਂ ਭੂਆ ਜੀ ਕੋਲ ਵੀ ਹੋ ਆਏ, ਉਹਦਾ ਵੀ ਤੁਹਾਡੇ ਨਾਲ ਵਲੌਗ ਆਪਾਂ ਸਾਂਝਾ ਕਰਾਂਗੇ। ਉਹ ਵਲੌਗ ਤੁਹਾਨੂੰ ਕੱਲ੍ਹ ਮਿਲ ਜੂਗਾ। ਇੱਕ ਗੱਲ ਜੀ ਤੁਹਾਡੇ ਨਾਲ ਹੋਰ ਕਰਨੀ ਸੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਜਿਹੜਾ ਸਾਡਾ ਗੁਰਦੁਆਰਾ ਸਾਹਿਬ ਆ, ਉਹਦੀ ਰੈਨੋਵੇਸ਼ਨ ਹੋ ਰਹੀ ਹੈ, ਉਹ ਮੈਂ ਜਿਨ੍ਹਾਂ ਨੇ ਵੀਡੀਓ ਵੇਖੀ ਹੋਏ ਉਹਨਾਂ ਨੂੰ ਪਤਾ ਹੋਊਗਾ। ਤੇ ਹੁਣ ਮਤਲਬ ਆਹ ਹੋ ਗਿਆ ਕੰਮ ਉੱਥੇ, ਤੇ ਅੱਜ ਹੈ ਮਤਲਬ ਉੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਥਾਪਨਾ ਕਰਨੀ ਹੈ ਤੇ ਆਪਾਂ ਉੱਥੇ ਜਾਣਾ ਆ, ਤੇ ਉਹਦਾ ਵੀ ਵਲੌਗ ਤੁਹਾਨੂੰ ਕੱਲ੍ਹ ਜਾਂ ਪਰਸੋਂ ਆਊਗਾ।